ਭਗਵੰਤ ਮਾਨ ਉਹਨਾਂ ਦੀ ਹਾਂ 'ਚ ਹਾਂ ਮਿਲਾਉਂਦਾ ਗਾ। ਆ ਸਾਡੇ ਲੋਕਾਂ ਨੂੰ ਕੁੱਟਣ ਲੱਗਿਆ ਹੋਇਆ ਇਹ ਭਰਾਵੋ, ਆ ਸਾਡੇ ਕਿਰਤੀ ਲੋਕਾਂ ਦੀ ਰੋਟੀ ਖੋਹਣ ਲੱਗਿਆ ਹੋਇਆਗਾ, ਕਿਉਂਕਿ ਕਿੱਥੇ ਕਿੱਥੇ ਨਹੀਂ ਹਮਲੇ ਭਰਾਵੋ ਇਹ ਹਕੂਮਤ ਨੇ ਕਰੇ, ਕਿੱਥੇ ਕਿੱਥੇ ਨਹੀਂ ਸਾਡੇ ਲੋਕਾਂ ਦੇ ਉੱਤੇ ਡਾਂਗ ਫੇਰੀ ਇਹਨੇ ਭਰਾਵੋ। ਠੀਕ ਆ, ਸਾਡੇ ਲੋਕ ਸਮਝ ਚੁੱਕੇ ਆ, ਆ ਜਾਂਦੇ ਆ ਮੈਦਾਨ ਦੇ ਵਿੱਚ, ਆ ਜਾਂਦੇ ਆ ਸੰਘਰਸ਼ਾਂ ਦੇ ਮੈਦਾਨ ਦੇ ਵਿੱਚ। ਜਦੋਂ ਇਹ ਐ ਸਿਰ ਤੇ ਕੱਫਣ ਬੰਨ੍ਹ ਕੇ ਆ ਜਾਂਦੀਆਂ, ਐ ਸਾਡੀਆਂ ਭੈਣਾਂ ਸਿਰ ਤੇ ਕੱਫਣ ਬੰਨ੍ਹ ਕੇ ਆ ਜਾਂਦੀਆਂ ਗੀਆਂ, ਐ ਸਾਡੇ ਨੌਜਵਾਨ ਆ ਜਾਂਦੇ ਆ, ਇਹ ਹਕੂਮਤਾਂ ਨੂੰ ਭਾਜੜਾਂ ਪੈਂਦੀਆਂ ਭਰਾਵੋ, ਫਿਰ ਹਟਣਾ ਪੈਂਦਾ ਪਿੱਛੇ। ਆਏ ਸੀ ਚੜ੍ਹ ਕੇ ਉਹਦੇ 20 ਤਰੀਕ ਨੂੰ, ਕਰ ਲੈਂਦੇ ਫਿਰ ਜਿਵੇਂ ਕਰਨਾ ਸੀਗਾ ਉਹਨਾਂ ਨੇ ਭਰਾਵੋ। ਆਪਾਂ ਕਿਹਾ ਸੀਗਾ ਵੀ ਸਾਡੇ ਤਾਂ ਇੱਕ ਦੋ ਸਿਰ ਲੱਗ ਜਾਣ ਤਾਂ ਵੀ ਸਾਨੂੰ ਕੋਈ ਪਰਵਾਹ ਨਹੀਂਗਾ, ਪਰ ਜ਼ਮੀਨ 'ਚ ਨਹੀਂ ਕਿਸੇ ਨੂੰ ਉਂਗਲ ਧਰਨ ਦੇਵਾਂਗੇ, ਜ਼ਮੀਨ 'ਚ ਨਹੀਂ ਕਿਸੇ ਨੂੰ ਪੈਰ ਪਾਉਣ ਦੇਵਾਂਗੇ। ਇਹ ਹਕੂਮਤ ਭਰਾਵੋ ਪੂਰੀ ਸਮਝ ਵਾਲੀ ਆ, ਇਹੋ ਜਿਹੀ ਗੱਲ ਨਹੀਂ ਵੀ ਤੁਹਾਡੇ ਡਰਾ ਤੋਂ ਪਿੱਛੇ ਹਟ ਗਈ ਉਹ। ਉਹਨਾਂ ਨੂੰ ਪਤਾ ਵੀ ਮਗਰ ਸਾਡਾ ਮਾਹੌਲ ਕੀ ਬਣ ਜਾਣਾਗਾ। ਆ ਜਿਊਂਦ ਪਿੰਡ ਤੋਂ ਚਿੰਗਾੜੀ ਉੱਠੀ ਹੋਈ ਸਾਡੀ ਕੁਰਸੀ ਦਾ ਖਤਰਾ ਬਣ ਸਕਦੀ ਆ। ਇਹ ਪਤਾ ਉਹਨਾਂ ਲੋਕਾਂ ਨੂੰ ਭਰਾਵੋ ਵੀ ਸਾਡੀ ਆਹ ਹਾਲਤ ਬਣਾ ਦੇਣਗੇ ਲੋਕ, ਕਿਉਂਕਿ ਇੱਥੋਂ ਦੀ ਚਿੰਗਾੜੀ ਸੜੀ ਹੋਈ ਹੈ ਪੂਰੇ ਪੰਜਾਬ 'ਚ ਕੀ ਪੂਰੇ ਭਾਰਤ 'ਚ ਭੜਕਣੀ ਹੈ ਇਸ ਗੱਲ ਨੇ ਭਰਾਵੋ। ਇਸ ਕਰਕੇ ਉਹ ਕੇਰਾਂ ਪਿੱਛੇ ਹਟਣਗੇ, ਇਹਦਾ ਭੁਲੇਖਾ ਨਾ ਖਾ ਜਿਓ ਕਿਤੇ ਵੀ ਅੱਜ ਅਸੀਂ ਪਿੱਛੇ ਕਰਤੇ, ਉਹ ਡੱਕਰ ਤੇ ਅਸੀਂ ਵੀ ਹੁਣ ਨਹੀਂ ਕੋਈ ਆਉਣਾ। ਇਹ ਸਾਨੂੰ ਚੇਤਨ ਰਹਿਣ ਦੀ ਲੋੜ ਆ। ਚੱਲ ਰਹੀਆਂ ਗੱਲਾਂ ਬਹੁਤ ਚਾਲਾਂ ਭਰਾਵੋ, ਚਲਾ ਰਹੀਆਂ ਇੱਥੋਂ ਦੀਆਂ ਹਕੂਮਤਾਂ ਉਸ ਗੱਲਾਂ ਨੂੰ ਵੀ ਠੀਕ ਆ, ਇਹ 5-10 ਦਿਨਾਂ ਦੇ ਵਿੱਚ, ਮਹੀਨੇ 20 ਦਿਨਾਂ ਦੇ ਵਿੱਚ ਹੰਭ ਜਾਣਗੇ। ਕੱਢ ਰਹੇ ਆ ਗਾਲਾਂ ਉਹ ਸਾਡੇ ਵੀਰ, ਕਹਿ ਰਹੇ ਆ ਇਹ ਭੌਂਕ ਕੇ ਉੱਠ ਖੜਨਗੇ। ਕੋਈ ਗੱਲ ਨਹੀਂ ਭਰਾਵੋ, ਕੱਢਦੇ ਆਏ ਹੋ ਤੁਸੀਂ ਗਾਲਾਂ ਸਾਨੂੰ, ਕੱਢ ਲਿਓ, ਅਸੀਂ ਤੁਹਾਡੀਆਂ ਗਾਲਾਂ ਝੱਲਣ ਨੂੰ ਤਿਆਰ ਆ, ਪਰ ਅਸੀਂ ਆ ਲੋਕਾਂ ਦੀ ਲੁੱਟ ਨਹੀਂ ਹੋਣ ਦੇਣੀ, ਲੋਕਾਂ ਦੀ ਜ਼ਮੀਨ ਨਹੀਂ ਖੋਹਣ ਦੇਣੀ। ਅਸੀਂ ਤੁਹਾਡੀਆਂ ਗਾਲਾਂ 'ਚ ਆ ਕੇ ਅਸੀਂ ਤੁਹਾਡੇ ਨਾਲ ਟੱਕਰ ਨਹੀਂ ਲੈਣੀ, ਐ ਨਹੀਂ ਅਸੀਂ ਟੱਕਰ ਲੈਣੀ, ਅਸੀਂ ਆਪਦੀ ਹਾਜ਼ਮੇ ਨਾਲ ਲੜਾਈ ਲੜਨੀ ਆ, ਅਸੀਂ ਆਪਦੇ ਢੰਗ ਨਾਲ ਲੜਾਈ ਲੜਨੀ ਆ। ਅਸੀਂ ਜੋਸ਼ ਵੀ ਰੱਖਣਾ ਤੇ ਅਸੀਂ ਹੋਸ਼ ਵੀ ਰੱਖਣਾਗਾ। ਜਾਣਦੇ ਆ ਤੁਹਾਡੀਆਂ ਇਹ ਗੱਲਾਂ ਨੂੰ, ਜਾਣਦੇ ਆ ਤੁਹਾਡੀਆਂ ਇਹ ਚਾਲਾਂ ਨੂੰ, ਪਰ ਮੈਂ ਤਾਂ ਭਰਾਵੋ ਸੋਨੂੰ ਕਹਿਣਾ ਚਾਹੁੰਦਾਗਾ ਸਾਰਿਆਂ ਨੂੰ, ਸਾਡੇ ਜਿਊਂਦ ਵਾਲਿਆਂ ਨੂੰ ਖਾਸ ਕਰਕੇ ਕਹਿਣਾ ਚਾਹੁੰਦਾ ਭਰਾਵੋ, ਆਹ ਜਿਹੜੇ ਸਾਡੇ ਪਿੰਡ ਦੇ ਵਿੱਚ ਰਜਵਾੜੇ ਬੈਠੇ ਆ, ਸਾਡੀ ਇਹਨਾਂ ਨਾਲ ਕੀ ਸਾਂਝ ਰਹੇਗੀ ਫਿਰ ਇਸ ਤੋਂ ਬਾਅਦ ਭਰਾਵੋ? ਇਹੋ ਜਿਹੀਆਂ ਸਾਨੂੰ ਅੱਜ ਗੱਲਾਂ ਸੁਣਨੀਆਂ ਪੈ ਰਹੀਆਂ ਗੀਆਂ। ਲਿਆਉਂਦੇ ਆ ਨੌਜਵਾਨ ਮੇਰੇ ਕੋਲੇ ਗੱਲਾਂ, ਕਹਿੰਦੇ ਯਾਰ ਸਾਨੂੰ ਗਰਮਾਇਸ਼ ਆਉਂਦੀ ਆ। ਮੈਂ ਕਿਹਾ ਜਮਾਂ ਨਹੀਂ ਗਰਮਾਇਸ਼ ਖਾਣੀ ਭਰਾਵੋ, ਬੇਫਿਕਰ ਰਹੋ, ਕੱਢ ਲੈਣ ਦੋ ਗਾਲਾਂ। ਅੱਗੇ ਕਿਹੜਾ ਕੱਢਦੇ ਨਹੀਂ, ਆਪਣੇ ਸੂਬੇ ਪ੍ਰਧਾਨ ਨੂੰ ਬਹੁਤ ਗਾਲਾਂ ਕੱਢਦੇ ਆ ਜੋਗਿੰਦਰ ਸਿੰਘ ਨੂੰ, ਫੇਰ ਤਾਂ ਆਪਾਂ ਦਬ ਜਾਂਦੇ ਭਰਾਵੋ ਵੀ ਸਾਨੂੰ ਗਾਲਾਂ ਕੱਢ ਰਹੇ ਆ। ਇਹਨਾਂ ਲੋਕਾਂ ਦੇ ਕੰਮ ਹੁੰਦੇ ਆ ਇਹੋ ਜਿਹੇ ਕੰਮ ਕਰਨ ਦੇ। ਇਹ ਭੜਕਾਉਣ ਨੂੰ ਕਹਿਣਗੇ ਸਾਨੂੰ ਵੀ ਇੱਥੇ ਹਿੱਸਾ ਭਰ ਕੇ ਇਹ ਸਾਨੂੰ ਕੋਈ ਮੌਕਾ ਮਿਲੇ, ਅਸੀਂ ਆਹ ਲੋਕਾਂ ਦੇ ਉੱਤੇ ਅਟੈਕ ਲਾਈਏ। ਇਹ ਜਾਣਦੇ ਇਹਨਾਂ ਦੀਆਂ ਗੇਮਾਂ ਭਰਾਵੋ ਅਸੀਂ, ਪਰ ਸਾਨੂੰ ਮੂੰਹ ਮੋੜਨ ਦੀ ਲੋੜ ਆ। ਅੱਜ ਸਾਡੀ ਉਹ ਲੋੜ ਬਣ ਗਈ। ਅੱਜ ਸਾਡੀਆਂ ਭੈਣਾਂ ਨੂੰ ਵਾਹਣਾਂ ਦੇ ਵਿੱਚ ਭਜਾਇਆ ਉਹਨਾਂ ਨੇ। ਆਹ ਸਾਡੀਆਂ ਐਡੀਆਂ ਬਜ਼ੁਰਗ ਮਾਵਾਂ ਭੈਣਾਂ, ਉਹ ਪੁਲਿਸ ਦੇ ਮੂਹਰੇ ਖੜੀਆਂ ਵਾਹਣਾਂ ਦੇ ਵਿੱਚ ਜਾ ਕੇ। ਸਾਨੂੰ ਅਣਖ ਜਗਾਉਣ ਦੀ ਲੋੜ ਆ ਇਹ ਭਰਾਵੋ। ਉਹ ਸਾਡੀ ਬਜ਼ੁਰਗਾਂ ਦੀ ਕੁੱਟ ਪਈ ਹੋਈ, ਸਾਨੂੰ ਉਹਦਾ ਇਹਨਾਂ ਤੋਂ ਲੈਣਾ ਚਾਹੀਦਾ ਜਵਾਬ। ਅੱਜ ਸਾਨੂੰ ਇਹੋ ਜਿਹੇ ਲੋਕਾਂ ਤੋਂ ਸਾਨੂੰ ਬਚਣ ਦੀ ਲੋੜ ਆ ਭਰਾਵੋ। ਇਸ ਕਰਕੇ ਸਾਨੂੰ ਆਪਦੇ ਆਪਦੇ ਦਿਮਾਗਾਂ ਦੇ ਵਿੱਚ, ਇਹ ਮਨਾਂ ਦੇ ਵਿੱਚ ਗੱਲਾਂ ਬਹਾਉਣ ਦੀ ਲੋੜ ਆ। ਹੁਣ ਤੱਕ ਸਾਡੇ ਤੇ ਪਾੜ ਕੇ ਰਾਜ ਕੀਤਾ ਜਿਊਂਦ ਪਿੰਡ ਦੇ ਵਿੱਚ ਇਹਨਾਂ ਲੋਕਾਂ ਨੇ। ਸਾਡੇ ਭਰਾਵਾਂ ਨੂੰ ਆਪ ਵਿੱਚ ਦੀ ਲੜਾਇਆ ਇਹਨਾਂ ਲੋਕਾਂ ਨੇ। ਆਹ ਤੇਰੀ ਕਰਾ ਦਾਂਗੇ, ਆਹ ਤੈਨੂੰ ਕਰਾ ਦਾਂਗੇ, ਐਂ ਕਰਾ ਦਾਂਗੇ। ਚਾਰ ਬਰਾਉਣ ਤੇ ਹੁੰਦੇ ਸੀ, ਚਾਰ ਰਵਾਉਣ ਤੇ ਹੁੰਦੇ ਸੀ ਇਹ ਲੋਕ। ਪਰ ਅਸੀਂ ਕਿਹਾ ਸੀਗਾ ਵੀ ਸਮਾਂ ਆਊਗਾ, ਸਾਡਾ ਪਰਿਵਾਰ ਇਕਜੁੱਟ ਹੋਊਗਾ, ਆਊਗਾ ਸੰਘਰਸ਼ਾਂ ਦੇ ਮੈਦਾਨ ਦੇ ਵਿੱਚ। ਸੀਗੀ ਆਸ ਭਰਾਵੋ ਇਸ ਗੱਲ ਤੇ, ਸੀਗੇ ਲੱਗੇ ਹੋਏ ਸੀਗੇ, ਕੋਈ ਹਰਖ ਗੁੱਸਾ ਨਹੀਂ ਸਾਨੂੰ ਇਸ ਗੱਲ ਦਾ ਵੀ ਅਸੀਂ ਪਹਿਲਾਂ ਘਟ ਜਾਂਦੇ ਜਾਂ ਅਸੀਂ ਵੱਧ ਜਾਂਦੇ। ਪੂਰੇ ਨਗਰ ਦਾ ਸਹਿਯੋਗ ਸੀਗਾ ਭਰਾਵੋ, ਪਰ ਸਾਨੂੰ ਪਤਾ ਲੱਗ ਰਿਹਾ ਸੀ ਇਸ ਗੱਲ ਨੂੰ ਪਾੜ ਕੌਣ ਰਿਹਾ ਹੈਗਾ, ਇਹ ਪ੍ਰਚਾਰ ਕੌਣ ਕਰਾ ਰਿਹਾ ਹੈਗਾ। ਸਾਨੂੰ ਪਤਾ ਸੀ ਇਹਨਾਂ ਗੱਲਾਂ ਦਾ ਭਰਾਵੋ। ਇਸ ਕਰਕੇ ਤਾਂ ਕਿਹਾ ਗਾ ਵੀ ਸਾਡਾ ਪਰਿਵਾਰ ਅੱਜ ਇਕਜੁੱਟ ਆ, ਪਰ ਗਾਹਾਂ ਨਾ ਹੁਣ ਭੁਲੇਖਾ ਖਾ ਜਿਓ। ਹੁਣ ਚੱਲਣਗੀਆਂ ਗੱਲਾਂ ਸਮਝੌਤਿਆਂ ਦੀਆਂ, ਚੱਲਣਗੀਆਂ ਗੱਲਾਂ ਸਾਰੀਆਂ। ਇਹ ਤੁਹਾਨੂੰ ਕਾਇਮ ਕਰਦੇ ਆ ਭਰਾਵੋ। ਉਹ ਕਹਿਣਗੇ, ਤੂੰ ਕਿਉਂ ਜਾਨਾ ਯਾਰ, ਤੇਰੇ ਤਾਂ ਅਸੀਂ ਕਰਾ ਦਿੰਨੇ ਆ। ਇਹੋ ਜਿਹੀਆਂ ਗੱਲਾਂ ਆਉਣਗੀਆਂ ਭਰਾਵੋ। ਬਹੁਤ ਕੁਝ ਦੇਖ ਲਿਆ ਤੁਸੀਂ, ਤੁਹਾਡੇ ਸਾਹਮਣੇ ਪਿਆ ਸਾਰਾ ਕੁਝ, ਪਰ ਆਹ ਗੇਮਾਂ ਤੋਂ ਬਚ ਜਿਓ ਭਰਾਵੋ। ਇਸ ਕਰਕੇ ਫਿਰ ਜੇ ਕੋਈ ਐ ਹੋਊਗਾ, ਕੋਈ ਗੱਲ ਨਹੀਂ, ਸਾਨੂੰ ਫਿਰ ਵੀ ਹਰਖ ਗੁੱਸਾ ਨਹੀਂ ਹੋਊਗਾ। ਠੀਕ ਹੈ, ਜੇ ਕਿਸੇ ਨੂੰ ਲੱਗਦਾ ਹੋਊਗਾ, ਵਗ ਜੇ, ਸਾਨੂੰ ਕੋਈ ਇਤਰਾਜ਼ ਨਹੀਂ ਹੋਊਗਾ ਭਰਾਵੋ। ਫਿਰ ਜਿੰਨੇ ਕੁ ਲੋਕ ਲੜਨ ਵਾਲੇ ਹੋਣਗੇ, ਜਿੰਨੇ ਕੁ ਲੋਕ ਖੜਨ ਵਾਲੇ ਹੋਣਗੇ, ਓਨੇ ਕੁ ਦਾ ਹੋ ਜੂ ਭਰਾਵੋ। ਇਹ ਕੋਈ ਫਿਕਰ ਵਾਲੀ ਗੱਲ ਨਹੀਂ ਹੁੰਦੀ। ਪਰ ਅਸੀਂ ਪੈਰ ਕਿਵੇਂ ਜਮਾ ਸਕਦੇ ਹਾਂ? ਉਹਨਾਂ ਹਕੂਮਤਾਂ ਦੀ ਅਸੀਂ ਚਾਲਾਂ ਕਿਵੇਂ ਕੁੱਟ ਸਕਦੇ ਹਾਂ? ਇਹਨਾਂ ਮਾੜੇ ਲੋਕਾਂ ਦੀਆਂ ਚਾਲਾਂ ਕਿਵੇਂ ਕੁੱਟ ਸਕਦੇ ਹਾਂ ਅਸੀਂ? ਇਹ ਸਾਨੂੰ ਚੇਤਨ ਹੋਣ ਦੀ ਲੋੜ ਆ ਭਰਾਵੋ। ਬਥੇਰਾ ਅਸੀਂ ਪੈਸਾ ਖਰਾਬ ਕਰ ਲਿਆ, ਲਗਾਤਾਰ ਲੱਗੇ ਹੋਏ ਸੀ ਇਸ ਗੱਲ ਤੇ। ਬਥੇਰਾ ਸਾਡਾ ਉਹ ਵਕੀਲਾਂ ਨੇ ਸਾਡੀ ਲੁੱਟ ਕਰੀ ਆ ਭਰਾਵੋ। ਬਥੇਰਾ ਸਾਡੇ ਭਰਾਵਾਂ ਵਿੱਚ ਇੱਕ ਦੂਜੇ ਦੇ ਵਿੱਚ ਭੁਲੇਖਾ ਪਾਉਣ ਦੀ ਕੋਸ਼ਿਸ਼ ਕਰੀ ਆ। ਆਹ 2020 ਤੋਂ ਕਹਿੰਦਾ ਸੀਗਾ ਭਰਾਵੋ ਵੀ ਨਾ ਕੇਸ ਅੱਜ ਲੱਗੇ, ਨਾ ਕੇਸ ਕੱਲ੍ਹ ਲੱਗੇ, ਨਾ ਸਟੇ ਅੱਜ ਮਿਲੇ ਤੇ ਨਾ ਕੱਲ੍ਹ ਮਿਲੇ ਭਰਾਵੋ। ਠੀਕ ਆ, ਲੜ ਲਓ, ਕੋਈ ਗੱਲ ਨਹੀਂ, ਲੋਕ ਪਤਾ ਲੱਗ ਜਾਂਦਾ, ਕਿਉਂਕਿ ਗੱਲ ਲੜੇ ਬਿਨਾਂ ਬਣਦੀ ਨਹੀਂ ਗੀ। ਜੇ ਕੱਚੇ ਪੈਰੀਂ ਗੱਲ ਨੂੰ ਹੱਥ ਪਾ ਲਈਏ ਨਾ, ਉਹ ਗੱਲ ਬਣਦੀ ਵੀ ਨਹੀਂ ਭਰਾਵੋ। ਇਸ ਕਰਕੇ ਤਾਂ ਕਰਕੇ ਕਹਿੰਦੇ ਆ, ਉਹ ਮਜ਼ਦੂਰਾਂ ਦੇ ਵਿਹੜੇ ਦੇ ਵਿੱਚੋਂ ਆਪਾਂ ਠੇਕਾ ਚੁਕਾਇਆ ਜਦੋਂ, ਉਦੋਂ ਵੀ ਗੱਲਾਂ ਚੱਲੀਆਂ, ਮੇਰੇ ਕੋਲੇ ਆਉਂਦੇ ਰਹੇ ਆ ਭਰਾ ਉਹ ਵੀ ਐਂ ਕਰੀਏ ਜਾਂ ਠੇਕਾ ਚੁਕਾਈਏ। ਅਖੀਰ ਨੂੰ ਇੰਨੀ ਗੱਲ ਕਹਿਤੀ ਸੀ ਵੀ ਸਾਡੀ ਧਰਮਸ਼ਾਲਾ ਦੇ ਵਿੱਚ ਕਹਿੰਦੇ ਇਕੱਠ ਆ। ਮੈਂ ਵਗ ਗਿਆ ਉਸ ਇਕੱਠ ਦੇ ਵਿੱਚ ਭਰਾਵੋ, ਆਏ।